ਕਰ ਮਾੜੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਗਰਾਰੀ ਅੜ ਗਈ ਅੱਜ। ਆਹ ਮੁੰਡੇ ਦਾ ਟਰੈਕਟਰ ਆ ਜਿਹੜਾ ਆਉਂਦਾ ਝੋਲਾ ਚੱਕੀ।
ਕਰਦੇ ਮਾੜਾ ਜਿਹਾ। ਕਰਦੇ ਵੀ।
ਇਹ ਕਹਿੰਦਾ ਮੈਂ ਇਹਦੇ ਮਗਰ ਪਾ ਕੇ ਦੇਖਣਾਗਾ।
ਉਹਦੇ ਉਹਦੇ।
ਖੁਸ਼ ਆ ਪੂਰਾ। ਇਹਦੇ ਮਗਰੋਂ ਕੱਢਿਆ, ਆਪਣੇ ਵਾਲੇ ਮਗਰੋਂ, ਝੋਟੇ ਮਗਰੋਂ। ਕਹਿੰਦਾ ਮੈਂ ਤਾਂ ਆਪਦੇ ਵਾਲੇ ਨਾਲ ਬੀਜੂੰਗਾ।
ਇੱਧਰ ਕੱਖਾਂ ਦੀਆਂ ਇੱਧਰ ਕੱਖਾਂ ਦੀਆਂ ਲੋਡ
ਦੇਖਦੇ ਆ ਹੁਣ। ਹਾਂ। ਉਹ ਵੀ ਬੀਜਣ ਵਾਲਾ ਆਪਣਾ ਉਹ ਰਹਿੰਦਾਗਾ ਹਜੇ। ਇਹ ਕਹਿੰਦੇ ਪਹਿਲਾਂ ਅਸੀਂ ਆਖਿਆ ਵੀ ਚੱਲ ਤੁਸੀਂ ਵੀ ਝੱਟ ਦੇਖ ਲਓ ਕੀ ਬਣਦਾ।
ਕਹਿੰਦੇ ਗੱਭਰੂ ਕਹਿੰਦੇ ਡੀਏਪੀ ਵਿੱਚ ਨਹੀਂ ਪਵਾਉਣਾ, ਕਹਿੰਦੇ ਬਾਹਰ ਸਿੱਟਾਂ, ਕਹਿੰਦੇ ਵਿੱਚ ਜੰਮ ਜਾਂਦਾ, ਪਾਊਡਰ ਵਾਲਾ ਡੀਏਪੀ ਵਿੱਕੀ ਦਾ।
ਰੀਜਨਲ ਤਾਂ ਲਿਆਉਂਦੇ ਨਹੀਂ ਹੈਗੇ ਯਾਰ।
ਜਮਾਂ ਪਾਊਡਰ ਬਣਾ ਛੱਡਿਆ ਵੀਰੇ।
ਸੁਪਰਸੀਡਰ ਹੀ ਨਹੀਂ ਪੈ ਰਿਹਾ ਹੈਗਾ। ਸਾਡਾ 150 ਵਾਲਾ ਡਰਾਈਵਰ ਬਹਿ ਗਿਆ ਇੱਥੇ ਵੀ।
ਆਪਣੇ ਵਾਲਾ ਬੱਬਾ ਭਾਈ ਹੋ ਗਿਆ ਵੀ ਸੱਟ ਕਰਾਂਗੇ।
ਕਾਹ ਲੋ ਜਿਹੜਾ ਕੁਛ ਕਸਣਾ ਹੁਣ। ਬੀਜ ਬੂ ਪਾ ਲੋ ਕੇਰਾਂ। ਚੌਰਾ। ਧੋਣ ਵਾਲਾ, ਧੋਣ ਵਾਲਾ। ਡੀਏਪੀ ਕਿਹੜਾ ਆਪਾਂ ਇਹ ਚ ਪਾਉਣੇ ਆਂਗੇ? ਡੀਏਪੀ ਦਾ ਬੰਦ ਕਰਿਆ ਹੋਇਆ, ਪਾਉਂਦੇ ਨਹੀਂ ਇਹ ਚ, ਤਾਂ ਹੀ ਤਾਂ ਸਿੱਟਾ ਦਿੱਤਾ।
ਉਹ ਤਾਇਆ, ਉਹ ਤਾਇਆ, ਜਿੰਨਾ ਕੁ ਹੈਗਾ ਵਿੱਚ ਨਿਕਲ ਜੂ, ਉਹਨੂੰ ਫੁੱਲ ਖੋਲ ਦੇ ਡੀਏਪੀ ਨੂੰ। ਫੁੱਲ ਖੋਲ ਦੇ ਉਹਨੂੰ, ਜਿਹੜਾ ਟਿੰਡਾ ਜੋ ਹੈ ਨਿਕਲ ਜੂਗਾ। ਉਹ ਚਰੀ ਦਾ ਸਿੱਟਾ ਦੇ ਦੋ ਓਏ। ਉਹ ਤਾਇਆ, ਉਹ ਡੀਏਪੀ ਚ ਪਾ ਕੇ ਸਿੱਟਾ ਦੇਣਾ ਸੀ ਚਰੀ ਦਾ ਤਾਂ।
ਉਹ ਤਾਂ ਇੱਕ ਚ ਹੀ ਪਾਤੀ ਚਰੀ ਤਾਂ, ਦੋ ਗੁੱਡਾਂ ਚ ਹੀ ਪੈ ਗਈ, ਦੋ ਪੋਰਾਂ ਚ ਹੀ ਪੈ ਗਈ ਚਰੀ ਤਾਂ।
ਓਏ, ਚਰੀ ਦਾ ਤਾਂ ਸਿੱਟਾ ਦਵਾ ਦੇਣਾ ਸੀ ਡੀਏਪੀ ਚ ਪਾ ਕੇ।
ਤੇਰੀ ਨਹੀਂ ਮੰਨਦਾ ਯਾਰ ਕੋਈ। ਊਂ ਉਰੇ ਬੈਠਾ ਬੋਲੀ ਜਾਂਦਾ, ਤੇਰੀ ਕੋਈ ਨਹੀਂ ਸੁਣਦਾ ਹੈਗਾ।
ਉਹ ਡੀਏਪੀ ਚ ਪਵਾ ਕੇ ਸਿੱਟਾ ਦੇ ਦੋ ਚਰੀ ਦਾ ਤਾਂ।
ਦੇਖਣੀ ਆ ਜੱਟ ਦੁਬਾਰੇ।
ਅੱਜ ਮਾਲ ਚੰਗਾ ਖਾਧਾ ਲੱਗਦਾ, ਮਾਲ ਜਮਾਂ ਚੰਗਾ ਖਾਧਾ।
ਅੱਜ ਚੰਗਾ ਖਾਧਾ ਹੋਇਆ ਮਾਲ।
ਤੂੰ ਦੇਖਣੀ ਆ ਝੱਟ ਦੁਬਾਰੇ ਯਾਰ।
ਝੱਟ ਮੈਂ ਤੈਨੂੰ ਦੱਸਦੀ ਵੀ ਅੱਜ ਚੰਗਾ ਖਾਧਾ ਹੋਇਆ।
ਤੇਰੇ ਤਾਂ ਪਹਿਲਾਂ ਤਾਂ ਤੇਰੇ ਪੱਬ ਨਹੀਂ ਲੱਗਣ ਦਿੱਤੇ।
ਪੱਬ ਯਾਰ, ਹੁਣ ਮੇਰੀ ਗੱਲ ਸੁਣ, ਮੇਰੇ 'ਚ 40 ਕਿਲੋ ਵਜਨ, ਉਹ 'ਚ ਕੁਆਂਟਲ ਵਜਨ।
ਨਾ, ਨਾ, ਫਿਰ ਤੂੰ
ਹੁਣ ਆਹ ਰੂਟਾਵੀਟਰ ਆਹ ਹੀ ਦੇਖ ਲੈ। ਆਹ ਹੁਣ 963 ਦਾ 55 ਦਾ ਕੀ ਫਰਕ ਆ?
ਉੱਤਰ ਥੱਲੇ। ਉੱਤਰ ਥੱਲੇ। ਵਗ ਜਾ, ਡਰਦਾ ਹੁਣ ਦੇਖੀ ਉਰੇ ਬੈਠ। ਡਰਦਾ ਹੁਣ ਇਹਦੇ ਉੱਤੇ ਚੜ੍ਹਿਆ ਬੈਠਾ ਟਰੈਕਟਰ ਤੇ ਆ ਬੈਠਾ।
ਡਰਦਾ, ਜਮਾਂ ਡਰਦਾ। ਹੁਣ ਹੱਥ
ਖਿੱਚ ਮਾਮਾ ਇਹਨੂੰ ਥੱਲੇ ਖਿੱਚ। ਲੱਤ ਫੜ ਲੈ ਲੱਤ ਇਹਦੀ।
ਕੌਣ ਨੂੰ ਡਰਦਾ ਆ? ਉਹ ਤਾਇਆ ਚੁੱਗਾ ਮਾਰ ਦੇ। ਉਹ ਤਾਇਆ, ਆ ਦੇਖੀਂ।
ਉੱਤਰ ਥੱਲੇ ਹੁਣ।
ਤੁਹਾਰੀ ਕੀ, ਤੇਰੀ ਕੀ ਤੁਹਾਰੀ ਹੈ?
ਆ ਗੀਜਾ ਪਾੜ ਜੂ ਨਹੀਂ ਤੇਰਾ। ਨਾ, ਇੱਕ ਮਿੰਟ, ਇੱਕ ਮਿੰਟ ਮਾਮਾ, ਗੀਜਾ ਛੋਲਿਆਂ ਦੇ ਦਾਣਿਆਂ ਦਾ ਭਰੀ ਫਿਰਦਾ ਹੈਗਾ। ਹੁਣ ਡਰੀ ਜਾਂਦਾ।
ਅੱਜ ਬਾਈ, ਉਹ ਦੇਖੀ, ਉਹ ਦੇਖੀ, ਉਹ ਦੇਖੀ।
ਉਹ ਥੱਲੇ ਨਹੀਂ ਉਤਰਦਾ ਹੈਗਾ।
ਉਹ ਡਿਸਕਾਂ ਨਾ ਵਿੰਗੀਆਂ ਹੋਏ ਨਾ।
ਬੀ ਦਾ ਸਾਰਾ ਹੀ ਥੱਲੇ ਹੋ ਗਿਆ।
ਉਹ ਮੂਹਰੇ ਬਹਿ ਜਾ ਵਿੱਕੀ। ਉਹ ਨਹੀਂ ਛੱਡਦਾ।
150 ਵਾਲਾ ਡਰਾਈਵਰ ਬੈਠਾ
ਉਹ ਤਾਇਆ ਮੂਹਰੇ ਚੜ੍ਹਾ ਦੇ ਮੂਹਰੇ ਨੂੰ।
ਮਾਮੇ ਨੂੰ ਬਿਠਾ ਦੇ ਮੂਹਰੇ।
ਉਹ ਤਾਇਆ, ਉਹ ਤੂੰ ਬਹਿ ਜਾ ਮੂਹਰੇ।
ਨਾ।
ਉਹ ਤਾਹਾਂ ਤੇ ਬਹਿ ਜਾ, ਤਾਹਾਂ। ਉਹ ਤਾਹਾਂ ਬਹਿ ਜਾ, ਤਾਹਾਂ ਆਈ ਤੇ ਬਹਿ ਜਾ।
ਦੇਖ ਕਿੰਨਾ ਫਰਕ ਪੈ ਗਿਆ।
ਓਏ।
ਸਿੱਟੂ ਇਹਨੂੰ ਮੋਗਲੀ।
ਮੋਗਲੀ ਓਏ। ਉਹ ਤੂੰ ਵੀ ਚੜ੍ਹ ਜਾ, ਚੜ੍ਹ ਜਾ ਮੂਹਰੇ ਚੜ੍ਹ ਜਾ, ਵਧੀਆ ਵੇਜੂਗਾ।
ਤੁਹਾਡੀ ਮੱਕੀ ਬੀਜਦੇ ਆ ਦੋਏ ਪਿਓ ਪੁੱਤ, ਚੜ੍ਹ ਜਾਓ। ਉਹ ਬੋਰ ਲੱਗਿਆ ਪਿਆ ਪਹਿਲੀ।
ਸ਼ੀਸ਼ਾ ਲਾ ਲਿਆ ਦੇਖੀ ਉਹਦਾ।
ਸੈਟਿੰਗ ਨਹੀਂ ਆਈ ਹੈਗੀ। ਉਹ ਬੈਠਾ ਦੇਖੀਂ ਮੂਹਰੇ, ਦੇਖੀਂ ਕਿਵੇਂ ਬੈਠਾ, ਜਿਵੇਂ ਟੂਲ ਤੇ ਬਾਂਦਰ ਬਿਠਾਇਆ ਹੁੰਦਾ।
ਵਿੱਕੀ, ਵਿੱਕੀ ਨੂੰ ਕਰੀ।
ਵਿੱਕੀ ਓਏ।
ਇੱਧਰ ਸੜਤੀ। ਤਾਇਆ ਓਏ। ਹਾਂ, ਠੀਕ ਆ। ਵੀਡੀਓ 'ਚ ਆ ਗਿਆ ਸੀਗਾ।
ਨਾ, ਨਾ, ਬਣਾਈ ਨਹੀਂ ਸੀ।
ਮੇਜਰ ਪ੍ਰੋਬਲਮ ਆ ਗਈ ਸੀ, ਮੇਜਰ ਪ੍ਰੋਬਲਮ। ਭਰ ਬਾਹਲਾ ਗਿਆ ਵਾਹਣ, ਪੋਲਾ ਬਾਹਲਾ। ਉਹ ਦੇਖ, ਇੱਥੇ ਜਾਣ ਦੇ। ਉਹ ਫੇਰ ਡੂੰਘਾ ਸਿੱਟ ਦਿੰਦਾ ਥੱਲੇ। ਥੱਲੇ ਬਾਹਲਾ ਸਿੱਟ ਰੱਖਿਆ ਗਾ। ਉਹ ਗਾਹਾਂ ਵਾਲੇ ਚ ਪਤਾ ਲੱਗੂ, ਚਰੀ ਜੀ ਹੈਗੀ ਗਾਹਾਂ। ਮਿੱਟੀ ਦਾ ਭਰ ਗਿਆ ਸਾਰਾ। ਓਏ ਓਏ, ਐ ਕਰੀ ਜਾਂਦਾ ਮੂਹਰੇ ਬੈਠਾ ਸੋ ਤੇ। ਮਾਮੇ ਵਾਲਾ ਸੁਪਰਸੀਡਰ ਦਵਾਵਾਂਗੇ ਇਹਨੂੰ, ਵਿੱਕੀ ਨੂੰ।
ਖੇਤੀ ਤਰ੍ਹਾਂ।
ਕਹੀ ਜਾਂਦਾ ਗਾ, ਕਹਿੰਦਾ ਮੈਂ ਤਾਂ ਹੀ ਤਾਂ ਚਲਾ ਕੇ ਦੇਖਿਆ, ਕਹਿੰਦਾ ਫਿਰ ਵੀਰੇ ਵਾਲਾ ਲੈ ਲਾਂਗੇ।
ਪਰੇ ਹੋ ਜਾ ਤਾਏ ਨੂੰ ਕਿਤੇ।
ਪਰਾਂ ਰਿਹਾ ਕਰੋ ਇਹ ਤੋਂ ਜਦੋਂ ਮੋੜਦਾ ਹੁੰਦਾ ਗਾ।
ਵਿੱਕੀ ਨੂੰ ਨਾ ਮਾਰੇ ਇਹ ਜਾਂ ਮਰਜੀ ਦੇ।
ਅਮਰੂਦ ਜੇ ਚ। ਡਰੀ ਜਾਂਦਾ ਬੈਠਾ। ਸੁੱਟਤਾ ਥੱਲੇ। ਉਹ ਮਗਰ ਚੜ੍ਹ ਗਿਆ ਇੱਕ।
ਇਹ ਜੱਗੀ ਵੀ ਨੂੰ ਬਾਹਲਾ ਛੇੜਦਾ। ਜ਼ੂਮ ਮਾਰ, ਜ਼ੂਮ ਮਾਰ। ਇਹ ਬੰਦਾ ਸਾਡਾ ਜਿੱਥੇ ਹੀ ਬੀਜਣ ਵਗ ਜੇ ਨਾ, ਇਹ ਬਸ ਇਸੇ ਨੂੰ ਹੀ ਕਦੇ ਘਟਾ ਤਾ, ਕਦੇ ਵਧਾ ਤਾ, ਕਦੇ
ਉਹਦੇ ਕਨਾਲ ਚ ਕਿੰਨਾ ਬੀ ਪਾਇਆ ਸੀ?
ਹੈਂ?
10 ਕਿੱਲੋ। ਹਾਂ। 10 ਕਿੱਲੋ ਬੀ ਪਾਤਾ ਸੀ ਉਹਦੇ ਕਨਾਲ ਚ। ਐਂ ਤੁਰੇ ਜਾਂਦੇ ਦਾ ਸੇੜ ਸੇੜ। ਉਰੇ ਭਰੂ ਦੁਬਾਰੇ ਹੁਣ। ਇਹ ਲੱਗ ਗਿਆ ਭਰਨ। ਉਰੇ ਤਾਂ ਮਾੜਾ ਮਾੜਾ ਜਿਹਾ ਹੀ ਲਾਵੇ, ਫੇਰ ਨਹੀਂ ਕੋਈ ਚੱਕਰ ਹੈਗਾ।
ਜਿਵੇਂ ਯਾਰ ਇੱਥੇ ਡੱਕਰ ਕੇ ਬੀਜੇ।
ਉਰੇ ਤਾਂ ਗੇਅਰ ਵੱਡਾ ਲਾ ਲੇ।
ਜਿਵੇਂ ਆਪਣੇ ਨਾਲ ਨਹੀਂ ਬੀਜੇ ਸੀ ਉਦੋਂ।
ਆ ਓਏ ਤੀਜਾ ਗੇਅਰ ਲਾ ਲੈ, ਤੀਜਾ।
ਤੀਜਾ ਤਾਂ ਲੱਗਿਆ ਹੋਇਆ ਹੈਗਾ, ਹੋਰ ਤੇਰੇ ਭਾਜੀ ਦੂਜੇ ਚ ਹੈ?
ਉਹ ਦੂਜੇ ਚ ਹੀ ਆ।
ਤੀਜੇ ਚ ਆ, ਸ਼ਰਤ ਲਾ ਲੈ।
ਉਹ ਉਧਰ ਵਿੱਚ ਲਈ ਫਿਰਦਾ ਦੇਖੀ।
ਟਰੈਕਟਰ ਦਾ ਤੋਰਾ ਨਹੀਂ ਲੱਗਦਾ ਮੈਂ ਯਾਰ।
ਸਿੱਟੂ, ਸਿੱਟੂ ਵਿੱਕੀ ਨੂੰ।
ਮਾਲ ਡਾਊਨ।
ਮਾਮਾ ਤੈਨੂੰ ਕਹੀ ਆ, ਹੁਣ ਡਰਦਾ ਥੱਲੇ ਵੀ ਨਹੀਂ ਉਤਰਦਾ ਹੈਗਾ ਨਾ।
ਵਿੱਕੀ ਵਿੱਕੀ ਦੇ ਕੀ ਕਿਵੇਂ ਕਰੂਗਾ ਉਹ, ਜਿਉਂ ਜਿਉਂ ਐ ਹੱਲੂ ਟਰੈਕਟਰ ਜਿਉਂ ਜਿਉਂ ਚਿੰਬੜੀ ਜਾਊਗਾ ਦੇਖੀ।
ਤੂੰ ਡਰਦਾ ਉੱਤੇ ਬਹਿ ਗਿਆ ਯਾਰ ਚੜ ਕੇ।
ਬਈ ਮੈਂ ਤਾਂ ਡਰਦਾ ਬਈ
ਥੱਲੇ ਉਤਰ।
ਬਈ ਸੀਜ਼ਨ ਆ ਮੂਹਰੇ, ਕੋਈ ਅੰਗ ਬਾਂਹ ਹਲਾਉਂਦਾ ਚੌਲਾਂ ਵੇਲੇ।
ਨਾ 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 ਨਾ, ਆਹ ਦੇਖੀ ਪਹਿਲੀ ਪਹਿਲੀ ਵਾਰ ਹੋ ਗਿਆ, ਨਾਲੇ ਕੁਝ ਕਿਹਾ ਵੀ ਨਹੀਂ।
ਚੌਲਾਂ ਵੇਲੇ ਕੋਈ ਅੰਗ ਬਾਂਹ ਹਿਲਾ ਦਿੰਦਾ ਇਹਨਾਂ ਦਾ ਡਰਾਈਵਰ ਸੀ ਬਈ, ਉਹਦਾ ਕੋਈ ਅੰਗ ਨਹੀਂ ਸਲਾਮਤ ਛੱਡਿਆ ਇਹਨਾਂ ਨੇ, ਸਾਰੇ ਤੋੜਤੇ।
ਉਹ ਵਿੱਚ ਲਈ ਫਿਰਦਾ ਦੇਖੀ ਗੇੜੇ ਦੇ ਪਰਾਂ, ਉਹਦੇ ਗੇੜੇ ਦੇ ਵਿੱਚ ਵਾੜਤਾ ਜਮਾ।
150 ਵਾਲਾ, ਉਹ 150 ਵਾਲਾ। ਦੇਖੀ ਉਹਦੀ, ਦੇਖੀ 19 ਮਾਡਲ ਟਰੈਕਟਰ ਦੇਖੀ, ਨਾਲੇ ਚੱਲਦਾ ਕੁਝ ਵੀ ਨਹੀਂ, ਬ੍ਰੇਕ ਦੇਖੀ ਹੁਣ ਵੀ ਆਵਾਜ਼
ਬ੍ਰੇਕ ਤਾਂ ਹੀ ਮਾਰ।
ਉਹ ਤਾਂ ਉਹ ਲਵਾ ਕੇ ਲਿਆਊ ਗੁਰਵਿੰਦਰ ਆਪਣੇ ਜੌਂਡੀਅਰ ਦੇ ਲਵਾ ਕੇ ਲਈਓ।
ਕੀ ਆਪਾਂ ਕਿਹੜਾ ਜੌਂਡੀਅਰ ਦੇ ਟਰੈਵਲ ਕਰਨਾ, ਟਰਾਲੀ ਪਾਉਣੀ ਆ ਉਹਦੇ ਮਗਰ।
ਕਈ ਵਾਰ ਪਾਉਣੀ ਵੀ ਆ ਹਨਾ।
ਨਾ ਨਾ,
ਕੁਝ ਨਹੀਂ ਹੁੰਦਾ, ਲਵਾ ਲਿਆ ਉਹ ਸਸਤਾ ਕੰਮ ਆ, ਕੋਈ ਬਾਹਲਾ ਨਹੀਂ ਦਾ 20,000 ਦਾ।
ਆਪਾਂ ਜੌਂਡੀਅਰ ਮਗਰ ਟਰਾਲੀ ਨਹੀਂ ਪਾਉਣੀ, ਉਹ ਤਾਂ ਉਹਨੂੰ ਥੋੜਾ ਸਮਾਤਾ ਬਸ ਆਹ ਸੀਜ਼ਨ ਲਾ ਕੇ।
ਲੈ ਆਵਾਂ।
ਆਪਾਂ ਜੌਂਡੀਅਰ ਨਵਾਂ ਲਿਆਵਾਂਗੇ। ਐ ਲੋੜ ਆ ਨਾ ਉਹ ਸਲੋ ਜੀ ਰੇਸ ਤੇ ਵਧੀਆ ਵੀ ਦਾ ਬਾਹੇ ਜੇ ਹੋਏ ਚ।
ਤਾਇਆ ਕਿਹੜਾ ਟਰੈਕਟਰ ਲਿਆਵਾਂਗੇ ਫਿਰ ਆਪਾਂ?
ਆਪਾਂ ਤਾਂ 69।
ਹੈਂ?
69।
ਨਾ, ਜੌਂਡੀਅਰ ਲਿਆ।
ਘਰ ਕੇ ਬਾੜ ਦੇ ਜੌਂਡੀਅਰ ਨੂੰ।
ਬਾੜਾ ਹੈ।
ਨਾ, ਜੌਂਡੀਅਰ ਕਿਹੜਾ ਟਰੈਕਟਰ ਆ ਭਾਈ?
ਅੱਜ ਲੈਣ ਜਾਣਾ ਸੱਚ ਜੌਂਡੀਅਰ। ਕੀ ਕਹਿੰਦਾ ਗੋਰਾ?
ਜੌਂਡੀਅਰ ਕਿਹੜਾ ਟਰੈਕਟਰ ਆ ਭਾਈ?
ਜੌਂਡੀਅਰ ਹੈ, ਜੌਂਡੀਅਰ ਐਡ ਕਰ ਲਾਂ, ਜੌਂਡੀਅਰ ਜੌਂਡੀਅਰ ਹੈ ਜੀ।
10 ਵਾਰੀ ਤੇਰੀ ਕਲੱਚ ਪਲੇਟ ਹੋ ਗਈ ਉਹ।
ਜੌਂਡੀਅਰ।
ਡੰਗ ਜਿਹੜਾ ਮੇਰਾ ਇਹਨਾਂ ਦੇ ਬਗੈਰ ਸਰਦਾ ਨਹੀਂ।
ਕਿੰਨਾ ਤੋਂ ਬਣਾਈ?
ਆ ਵੱਡੇ ਟਾਇਰਾਂ ਤੋਂ, ਮੂਹਰਲੇ ਟਾਇਰਾਂ ਦੇ।
ਇਹ ਕੀ ਕਹਿੰਦੇ ਜੀ?
ਇਹ ਕਹਿੰਦੇ ਮੂਹਰਲੇ ਟਾਇਰ ਬਸ ਮੂਹਰਲੇ ਟਾਇਰ ਕੀ ਉਹ ਕਰ ਰਹੇ, ਟਾਇਰ ਥੱਲੇ।
ਨਵੇਂ ਟੀ ਗੁੱਡੀ ਵਾਲੇ ਚੜਾ ਕੇ ਲਿਆਉਣੇ ਨਵੇਂ ਡਿਜ਼ਾਈਨ ਦੇ।
ਇਹ ਕਹਿੰਦੇ ਸੁਪਰ ਸੀਡਰ ਤੇ ਵੀ ਥੱਲੇ ਤਾਂ ਲਾਉਣੇ ਨਹੀਂ ਆਪਾਂ।
ਲਾਵਾਂਗੇ ਥੱਲੇ। ਲੱਗਣਗੇ ਥੱਲੇ।
ਉਹਦਾ ਬੈਠੇ
ਸੁਪਰ ਸੀਡਰ ਦੇ ਬਿਨ ਟਾਇਰਾਂ ਤੋਂ ਚਲਾਵਾਂਗੇ ਐਤਕੀ।
ਉਹ ਉੱਤੇ ਬਿਠਾਈ ਬੈਠਾ।
ਟੂਲ ਤੇ ਬਾਂਦਰ ਬਿਠਾਇਆ ਹੋਇਆ, ਉਹ ਇੱਕ ਮਾਗਰ ਚੜ ਗਿਆ ਸੀਗਾ, ਬੀ ਮੁੱਕੂ ਕਰੀ ਜਾਂਦਾ ਹੁਣ। ਕਹਿੰਦਾ ਬੀ ਮੁੱਕੂਗਾ, ਪਹਿਲਾਂ ਤਾਂ ਦੇਖਿਆ ਨਹੀਂ।
ਕੋਲੇ ਕੋਲੇ ਜਾ ਕੇ ਉੱਤਰ ਕੇ ਚੱਲ।
ਓਏ ਕੀ ਹੋ ਗਿਆ?
ਤੁਰੇ ਜਾਂਦੇ ਤਾਂ ਉਹੀ ਛੇੜਦਾ ਨਾ ਉਹਦਾ, ਸਾਰਾ ਵੀ ਪਾਤਾ ਇੱਕਦਮ।
ਬੀ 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 ਵਾਲਾ ਪਾਤਾ ਨਾ।
ਉਹ ਤਾਂ ਬੀ ਮਕਾਤਾ ਓਏ, ਮਗਰ ਤੈਨੂੰ ਕਾਹਦੇ ਵਾਸਤੇ ਖੜਾਇਆ ਹੈਗਾ? ਠੀਕ ਆ ਮਾਮਾ, ਮਾਮਾ ਠੀਕ ਆ। ਨਾ ਨਾ, ਕਹਿੰਦੇ ਕਿ ਕਨਾਲ ਆ ਗਈ, ਬਾਹਾਂ ਡੂਢ ਕਨਾਲ ਆ ਗਈ। ਹੁਣ ਕਹੀ ਜਾਂਦੇ ਨੇ ਬੀ ਵੱਧ ਪਾਤਾ। ਮੁੰਡਾ ਜੋੜੇ ਛੱਡ ਕੇ ਭੱਜ ਗਿਆ ਸੀਗਾ, ਜੋੜੇ ਛੱਡ ਕੇ ਭੱਜ ਗਿਆ ਜੋੜੇ।
ਆ ਫੜ ਲਾ ਲੈ।
ਹਾਂ, ਆ ਜਾ ਚੰਗਾ ਫਿਰ। ਹੁਣ ਭੱਜਣਾ ਨਹੀਂ ਹੁਣ, ਨਾਲੇ ਭੱਜ ਗਿਆ ਹੁਣ ਆਪ ਹੀ।
ਆ ਫੜ ਲਾ।
ਸੌਂ ਖਾ ਕੇ ਭੱਜ ਗਿਆ, ਮੁੱਕਰ ਗਿਆ। ਸੁੱਕਾ ਤਾਂ ਤੈਨੂੰ ਅੱਜ ਜਾਣ ਨਹੀਂ ਦਿੰਦੇ, ਚਾਹੇ ਪਹਿਲਾਂ ਵਾਲੀ ਵੀਡੀਓ ਵਿੱਚ ਲਾਉਣੀ ਪੈ ਜੇ ਕਲਿੱਪ।
ਮਾਂ ਕਰਦੀ ਫੜਿਆ ਬਈ, ਮਾਂ ਕਰਦੀ
ਫਾਇਦਾ ਸੀਗਾ। ਹੁਣ ਹੁਣ ਬੋਲੋ ਮਾਮਾ ਇੱਧਰ ਸਿੱਟ ਇਹਨੂੰ।
ਬਈ, ਮਾਂ ਬਈ, ਮਾਂ ਕਰਦੀ ਫੜਦੇ ਆ।
ਹਾਂ,
ਪਹਿਲਾਂ ਜੱਫਾ ਪਾਇਆਗਾ।
ਫਿਰ ਤੂੰ ਭੱਜਦਾ ਕਿਉਂ ਸੀਗਾ? ਤੂੰ ਪਹਿਲਾਂ ਕਿਹਾ ਸੀ ਮੈਂ ਭੱਜਦਾ ਨਹੀਂ। ਉਹ ਦੇਖ ਉਹਨਾਂ ਨੇ ਬੀ ਮੁਕਾ ਲਿਆ ਉਧਰ। ਉਹ ਬੀ ਮੁੱਕ ਗਿਆ।
ਕੋਏ ਕੌਣ ਯਾਰ ਓਏ।
ਸਿੱਟੂ ਉਹਨਾਂ ਨੂੰ। ਦੋਹੇ ਪਿਓ ਪੁੱਤ ਇੱਕ ਦੂਜੇ ਨੂੰ ਜੱਫੀ ਪਾਈ ਬੈਠੇ ਨੇ। ਓਏ ਇਸੇ ਨਾਲ ਹੀ ਬੀਜਾਂਗੇ, ਇਸੇ ਨਾਲ ਹੀ। ਗਾਲਾਂ ਕੱਢੀ ਜਾਂਦਾ ਵਿੱਕੀ।
ਆ ਜੇ ਕੋਲੇ ਬਣਾਣੇ, ਕੋਲੇ ਬਣਾਣੇ ਆ। ਕਿਵੇਂ ਜੀ?
ਕੱਲ ਨੂੰ ਲਾਂਭਾ ਦੀ ਜਾਣਗੇ, ਸਾਡਾ ਕਹੋ ਨਹੀਂ ਹੋਏ।
ਰੇਸ ਤਾਂ ਕਰ ਲਾ।
ਇਹ ਤਰੇੜ ਦੀ ਰੇਸ ਕਿੱਥੋਂ ਕਰ ਲੂ ਯਾਰ? ਦੋ ਜਣੇ ਬੈਠੋ ਬਾਈ ਮੂਰੇ। ਓਏ ਮੂਰੇ ਬੈਠ ਮਾਮਾ, ਲੈ ਸਰੋਂ
ਜਾਈ ਓਏ ਓਏ।
ਕੀ ਆ?
ਸਰੋਂ ਆ ਸਰੋਂ।
ਓਏ ਹੁਣ ਤਾਂ ਨਹੀਂ ਕਰਦਾ, ਹੁਣ ਤਾਂ ਬਾਹਣ ਦਾ ਬੀਜ।
ਉਹ ਮੈਨੂੰ ਵੀ ਇੱਕ ਜਗ੍ਹਾ ਤੇ ਆ ਰਹੀ ਤਾਂ ਵਧੀਆ ਨਾ ਬਾਹਰ।
ਇਹਦੀ ਖੈਰ ਨਹੀਂ ਲੱਗਦੀ। ਇਹ ਰੇਸਾਂ ਦਿੰਦਾ, ਇਹਦੇ ਲਾਂਭੇ ਆਉਂਦੇ ਆ। ਬੀ ਫੇਰ ਵਧਾਤਾ। ਕੀ ਲੱਗਦਾ ਗਾ, ਬੀ ਦਾ ਸਰ ਜੂਗਾ? ਜੇ ਬੀ ਘਟ ਗਿਆ, ਤੇਰੇ ਪੈਣਗੀਆਂ।
ਉਹ ਨਹੀਂ ਸੱਦ ਲੈ, ਉਹ
ਬੀ ਘਟਾ ਦਿੰਦੇ ਹੋ ਤੁਸੀਂ, ਤੁਰੇ ਜਾਂਦੇ ਦਾ ਬੀ ਵਧਾ ਦਿੰਦੇ ਹੋ ਇਹਦਾ। ਇਹ ਲੈ। ਇੱਕ ਮੂਹਰੇ ਬੈਠਾ, ਇੱਕ ਮਗਰ ਬੈਠਾ ਗਾ। 150 ਵਾਲੇ ਡਰਾਈਵਰ ਨੇ, ਇੱਥੋਂ ਪਤਾ ਲੱਗਦਾ ਗਾ ਵੀ ਮੂਹਰੇ ਬੈਠੋ ਦੋ ਜਣੇ। ਓਏ, ਨਵਾਂ ਜੌਂਡੀਅਰ ਲਿਆਉਣਾ ਗਾ, ਫੋਨ ਆ ਰਿਹਾ ਏਜੰਸੀ ਵਾਲਿਆਂ ਦਾ।
ਹਾਂ।
ਕਹਿੰਦੇ ਆਏ ਨਹੀਂ ਹੈਗੇ ਰੇਟ ਲੈਣ।
ਉਹ ਆਈਂ ਆ ਵੀ ਫਿਰ ਪਤਾ ਲੱਗ ਜਾਂਦਾ ਵੀ ਕੀ ਰੇਟ ਰੂਟ ਦੇ ਨਿਕਲਦੇ ਨੇ, ਕੀ ਨਹੀਂ।
ਏਜੰਸੀ ਵਾਲਿਆਂ ਦਾ ਫੋਨ ਆ ਰਿਹਾ, ਏਜੰਸੀ ਵਾਲਿਆਂ ਦਾ। ਜੌਂਡੀਅਰ ਵਾਲਿਆਂ ਨੂੰ ਪੁੱਛਦੇ, ਨਹੀਂ ਫਿਰ ਤਰੇਟ ਲਿਆਵਾਂਗੇ।
ਇੱਕ ਤਾਂ ਉਹ ਆ, ਕੰਪਲੇਂਟਾਂ ਜੀਆਂ ਵੱਧ ਆ ਜਾਂਦੀਆਂ ਹੁਣ, ਆਪਣੇ ਵਾਲੀ ਦੇਖ ਲੈ ਕਿੰਨੀ ਕੰਪਲੇਂਟ ਆ ਗਈ।
ਕਲੱਚ ਪਲੇਟ ਦੀ ਬਾਹਲੀ ਕੰਪਲੇਂਟ ਆਉਂਦੀ ਆ।
ਹੁਣ ਉਹਦੇ ਉਹ ਵੀ ਕਹਿੰਦਾ ਸੀ, ਕਹਿੰਦਾ ਜ਼ੋਰ ਲਵਾ ਦਿਓ, ਕੱਲ੍ਹ ਤੂੰ ਮਿਸਤਰੀ ਦਾ ਨੰਬਰ ਦਿੱਤਾ ਸੀ। ਉਹ ਹੁਣ ਇੰਨਾ ਤਾਂ ਚਾਰ ਪਾਤਾ, ਹਲੇ ਤਾਂ ਜ਼ੋਰ ਕਹਿੰਦਾ ਲੱਗੂ ਹੀ ਨਹੀਂ ਕੋਈ। ਹਾਂ।
ਜੌਂਡੀਅਰ ਵਾਲਿਆਂ ਦਾ ਫੋਨ ਆ ਰਿਹਾ। ਉਹਨਾਂ ਨੂੰ ਕਿਹਾ ਹੈਗਾ ਵੀ ਜੇ ਸਾਨੂੰ ਕੋਈ ਹੁਣ ਰਿਆਇਤ ਕਰੋਗੇ ਤਾਂ ਉਹ ਕਰਾਂਗੇ, ਨਹੀਂ ਫਿਰ ਤਰੇਟ ਲਿਆਵਾਂਗੇ ਹੋਰ ਇੱਕ। 55 ਚੱਲਿਆ ਨਹੀਂ ਹੈਗਾ, ਦਬੀ ਜਾਂਦਾ ਹੈਗਾ। ਕਣਕ ਵੇਲੇ ਤਾਂ ਜਮੀ ਨਹੀਂ ਚੱਲਣਾ। ਆਹ ਬੰਦਾ ਬੀ ਮਕਾਉਂਦਾ ਆਈ ਵਾਰੀ ਜਦੋਂ ਵੀ ਆਉਂਦਾ ਹੈਗਾ।